ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। ਪੂਰੀ ਦੁਨੀਆ ਨੂੰ ਭੋਜਨ ਦੇਣ ਵਾਲਾ ਕਿਸਾਨ ਯਾਨੀ ਅੰਨਦਾਤਾ ਅੱਜ ਭੁੱਖਾ ਬੈਠੇਗਾ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। ਪੰਜਾਬ ਅਤੇ ਹਰਿਆਣਾ ਦੇ ਬਾਰਡਰ ਤੇ ਖਨੌਰੀ ਬਾਰਡਰ ਜੋ ਪੈਂਦਾ ਹੈ, ਉਸ ਤੇ ਅੱਜ ਸਾਰੇ ਕਿਸਾਨ ਭੁੱਖੇ ਰਹਿਣਗੇ। ਕੋਈ ਵੀ ਕਿਸਾਨ ਲੰਗਰ ਤਿਆਰ ਨਹੀਂ ਕਰੇਗਾ ਤੇ ਨਾਲ ਹੀ ਕੋਈ ਵੀ ਚੁੱਲ੍ਹਾ ਅੱਜ ਨਹੀਂ ਬਲੇਗਾ। ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਜਦੋਂ ਤੁਹਾਡਾ ਦਿਨ ਸ਼ੁਰੂ ਹੁੰਦਾ ਹੈ, ਤੁਸੀਂ ਭੋਜਨ ਨਾਲ ਆਪਣਾ ਦਿਨ ਸ਼ੁਰੂ ਕਰਦੇ ਹੋ ਤੇ ਆਪਣੇ ਬਾਕੀ ਕੰਮਕਾਰ ਕਰਦੇ ਹੋ। ਉਸ ਦੀ ਦੇਣ ਕਿਸ ਦੀ ਹੁੰਦੀ ਹੈ? ਇਹ ਦੇਣ ਹੁੰਦੀ ਹੈ ਕਿਸਾਨ ਦੀ। ਪਰ ਉਹੀ ਕਿਸਾਨ ਜੋ ਅਨਾਜ ਪੈਦਾ ਕਰਦਾ, ਅੱਜ ਉਹ ਅੰਨ ਨਹੀਂ ਖਾਏਗਾ। ਇਹਦਾ ਕਾਰਨ ਇਹ ਹੈ ਕਿ ਉਸ ਦੀਆਂ ਮੰਗਾਂ ਲੰਬੇ ਸਮੇਂ ਤੋਂ ਪੂਰੀਆਂ ਨਹੀਂ ਹੋ ਰਹੀਆਂ। ਸਰਕਾਰਾਂ ਨੇ ਉਹਨਾਂ ਨੂੰ ਸਰਹੱਦਾਂ ਤੇ ਰੋਕਿਆ ਹੋਇਆ ਹੈ। ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਹੋਇਆ ਕਈ ਦਿਨਾਂ ਤੋਂ, ਚਾਹੇ ਸ਼ੰਭੂ ਬਾਰਡਰ ਹੋਏ, ਚਾਹੇ ਖਨੌਰੀ ਬਾਰਡਰ ਹੋਏ। ਅੱਜ ਦੀ ਜਿਹੜੀ ਤਸਵੀਰ ਹੈ, ਅਸੀਂ ਦਿਖਾ ਰਹੇ ਹਾਂ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੇ ਇਸ ਤੋਂ ਦਿਲ ਤੋੜਨ ਵਾਲੀ ਤਸਵੀਰ ਨਹੀਂ ਆ ਸਕਦੀ ਕਿ ਜੋ ਕਿਸਾਨ ਸਾਨੂੰ ਰੋਟੀ ਦਿੰਦੇ ਨੇ, ਅੱਜ ਉਹ ਕਿਸਾਨ ਰੋਟੀ ਨਹੀਂ ਬਣਾਉਣਗੇ, ਲੰਗਰ ਨਹੀਂ ਪਕਾਇਆ ਜਾਏਗਾ ਖਨੌਰੀ ਬਾਰਡਰ ਤੇ। ਤਸਵੀਰ ਤੁਹਾਨੂੰ ਇੱਕ ਇੱਕ ਕਰਕੇ ਦਿਖਾ ਦਈਏ। ਜੋ ਭਾਂਡੇ ਨੇ, ਗੈਸ ਸਿਲੰਡਰ ਨੇ ਜਾਂ ਬਾਕੀ ਹੋਰ ਤਿਆਰੀਆਂ ਜੋ ਕੀਤੀ ਜਾਂਦੀ, ਕਿਉਂਕਿ ਕਿਸਾਨ ਵੱਡੀ ਗਿਣਤੀ ਵਿੱਚ ਬੈਠੇ ਹੁੰਦੇ ਨੇ, ਇਸ ਕਰਕੇ ਉਹਨਾਂ ਦਾ ਜੋ ਲੰਗਰ ਹੈ ਉਸ ਦੀ ਤਿਆਰੀ ਸਵੇਰੇ ਤੋਂ ਹੀ ਸ਼ੁਰੂ ਹੋ ਜਾਂਦੀ ਹੈ ਤਾਂ ਕਿ ਕੋਈ ਸਮੱਸਿਆ ਨਾ ਆਵੇ। ਪਰ ਅੱਜ ਕਿਸਾਨਾਂ ਨੇ ਐਲਾਨ ਕੀਤਾ ਹੈ ਕਿ Jagjit Singh Dallewal, ਜੋ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਨੇ, ਉਹ ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ, ਨਾਲ ਦੀ ਨਾਲ ਉਹਨਾਂ ਦੀ ਸਿਹਤ ਵੀ ਵਿਗੜ ਰਹੀ ਹੈ। ਅੱਜ ਉਹਨਾਂ ਦੇ ਸਪੋਰਟ ਦੇ ਵਿੱਚ ਸਾਰੇ ਕਿਸਾਨਾਂ ਨੇ ਐਲਾਨ ਕੀਤਾ ਜੋ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਅੱਜ ਅਸੀਂ ਵੀ ਭੁੱਖ ਹੜਤਾਲ ਕਰਾਂਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੇ ਪਿੰਡਾਂ ਦੇ ਲੋਕ ਸਾਨੂੰ ਖਾਣਾ ਭੇਜਦੇ ਨੇ, ਉਹ ਵੀ ਅੱਜ ਕਿਸੇ ਤਰ੍ਹਾਂ ਖਾਣਾ ਲੈ ਕੇ ਨਾ ਪਹੁੰਚਣ, ਕਿਉਂਕਿ ਅਸੀਂ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਸਪੋਰਟ 'ਚ ਬੈਠੇ ਹਾਂ। ਤਸਵੀਰ ਤੁਹਾਨੂੰ ਦਿਖਾਈਏ, ਇਹ ਤਸਵੀਰ ਖਨੌਰੀ ਬਾਰਡਰ ਦੀ ਹੈ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਸ਼ਾਂਤੀ ਹੈ, ਕਿਸਾਨ ਕਿਸੇ ਤਰ੍ਹਾਂ ਦੀ ਕੋਈ ਪ੍ਰਦਰਸ਼ਨ ਨਹੀਂ ਕਰ ਰਹੇ, ਪਰ ਕਿਸਾਨਾਂ ਦਾ ਜੋ ਮੂਕ ਪ੍ਰਦਰਸ਼ਨ ਕਿਹਾ ਜਾਂਦਾ, ਉਹ ਪ੍ਰਦਰਸ਼ਨ ਜ਼ਰੂਰ ਹੈ। ਜੋ ਚੁੱਲ੍ਹੇ ਨੇ, ਜੋ ਭਾਂਡੇ ਨੇ, ਉਹ ਬਿਲਕੁਲ ਖਾਲੀ ਪਏ ਨੇ। ਅੱਜ ਜੋ ਚੁੱਲ੍ਹੇ ਨੇ ਉਹ ਬਾਲੇ ਨਹੀਂ ਜਾਣਗੇ, ਕਿਉਂਕਿ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਕੀਤੀਆਂ ਗਈਆਂ। ਕਿਸਾਨ ਅੰਦੋਲਨ 1.0 ਜਦੋਂ ਹੋਇਆ ਸੀ, ਉਸ ਵੇਲੇ ਸਰਕਾਰ ਨੇ ਵਾਅਦੇ ਤਾਂ ਜ਼ਰੂਰ ਕੀਤੇ ਸੀ, ਪਰ ਕਿਸਾਨਾਂ ਦਾ ਇਹ ਇਲਜ਼ਾਮ ਹੈ ਕਿ ਸਰਕਾਰ ਆਪਣੇ ਵਾਅਦਿਆਂ ਤੇ ਖਰੀ ਨਹੀਂ ਉਤਰੀ, ਇਸ ਕਰਕੇ ਕਿਸਾਨ ਅੰਦੋਲਨ 2.0 ਸ਼ੁਰੂ ਕੀਤਾ ਗਿਆ। 13 ਫਰਵਰੀ 2024 ਤੋਂ, ਯਾਨੀ ਇਸੇ ਸਾਲ ਦੇ ਸ਼ੁਰੂਆਤ 'ਚ ਇਹ ਪ੍ਰਦਰਸ਼ਨ ਸ਼ੁਰੂ ਹੋਇਆ, ਜੋ ਹੁਣ ਤੱਕ ਇੱਥੇ ਪਹੁੰਚ ਗਿਆ। ਹੁਣ ਲਗਭਗ ਸਾਲ ਹੋਣ ਵਾਲਾ ਹੈ। ਇਹ ਤਸਵੀਰਾਂ ਕਿਸੇ ਵੀ ਜ਼ਹੀਨ ਸ਼ਖਸ ਦਾ ਦਿਲ ਤੋੜ ਦੇਣਗੇ, ਕਿਉਂਕਿ ਇਹਨਾਂ ਤਸਵੀਰਾਂ ਦੇ ਰਾਹੀਂ ਇਹ ਗੱਲ ਬਿਆਨ ਕੀਤੀ ਜਾ ਰਹੀ ਹੈ ਕਿ ਇਹਨਾਂ ਦੇ ਵਿੱਚ ਹੁਣ ਤੱਕ ਲੰਗਰ ਤਿਆਰ ਹੋਣਾ ਸ਼ੁਰੂ ਹੋ ਜਾਣਾ ਸੀ, ਪਰ ਲੰਗਰ ਹੁਣ ਤਿਆਰ ਨਹੀਂ ਹੋ ਰਿਹਾ, ਕਿਉਂਕਿ ਅੱਜ ਸਾਰਾ ਦਿਨ ਰਾਤ ਤੱਕ ਵੀ ਕਿਸਾਨ ਖਾਣਾ ਨਹੀਂ ਖਾਣਗੇ। ਜਗਜੀਤ ਡੱਲੇਵਾਲ ਤਾਂ ਕਈ ਦਿਨਾਂ ਤੋਂ ਕਿਸਾਨ ਭੁੱਖ ਹੜਤਾਲ ਤੇ ਬੈਠੇ ਹੀ ਨੇ। ਤੇ ਤਸਵੀਰ ਤੁਸੀਂ ਦੇਖ ਰਹੇ ਹੋ ਕਿਸਾਨਾਂ ਦੇ ਜੋ ਟੈਂਟ ਬਣੇ ਹੋਏ ਨੇ, ਜੋ ਉਹਨਾਂ ਦੇ ਟਰਾਲੀਆਂ ਦੇ ਨਾਲ ਥਾਵਾਂ ਬਣੀਆਂ ਹੋਈਆਂ ਨੇ ਜਿੱਥੇ ਲੰਗਰ ਤਿਆਰ ਕੀਤਾ ਜਾਂਦਾ ਪ੍ਰਦਰਸ਼ਨਕਾਰੀਆਂ ਦੇ ਲਈ। ਅੱਜ ਇੱਥੇ ਲੰਗਰ ਤਿਆਰ ਨਹੀਂ ਕੀਤਾ ਜਾਏਗਾ। ਇਹ ਚਾਹ ਬਣਾਉਣ ਦੀ ਦਾ ਭਾਂਡਾ ਹੈ। ਇਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋ ਕਿ ਜਿਨ੍ਹਾਂ ਦੇ ਵਿੱਚ ਚੌਲ ਜਾਂ ਦਾਲ ਤਿਆਰ ਕੀਤੇ ਜਾਂਦੇ, ਉਹ ਸਾਰੇ ਭਾਂਡੇ ਖਾਲੀ ਰੱਖੇ ਗਏ ਨੇ, ਗੈਸ ਸਿਲੰਡਰ ਰੱਖੇ ਗਏ ਨੇ, ਕਿਸੇ ਨੇ ਆਪਣਾ ਕੰਮ ਸ਼ੁਰੂ ਨਹੀਂ ਕੀਤਾ ਤੇ ਅੱਜ ਇਹ ਪੂਰਾ ਦਿਨ ਇਸੇ ਤਰ੍ਹਾਂ ਹੀ ਰਹੇਗਾ। ਯਾਨੀ ਕਿਸਾਨ ਅੱਜ ਬਾਰਡਰ ਤੇ ਭੁੱਖੇ ਬੈਠਣਗੇ, ਕਿਉਂਕਿ ਇਹ ਇਸ ਕਰਕੇ ਵੀ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਤੁਸੀਂ ਕਿਸੇ ਪਿੰਡ ਜਾਂ ਜਦੋਂ ਵੀ ਕਿਤੇ ਵੀ ਕਿਸਾਨ ਹੋਣ ਉੱਥੇ ਪਹੁੰਚ ਜਾਓ ਤਾਂ ਤੁਸੀਂ ਭੁੱਖੇ ਉੱਥੋਂ ਨਹੀਂ ਪਰਤੋਗੇ, ਪਰ ਪੂਰੀ ਦੁਨੀਆ ਨੂੰ ਇਹ ਤਸਵੀਰ ਦੇਖ ਲੈਣੀ ਚਾਹੀਦੀ ਕਿ ਅੱਜ ਕਿਸਾਨ ਇੱਥੇ ਭੁੱਖੇ ਬੈਠਣਗੇ। ਕਿਸਾਨਾਂ ਨੇ ਅਪੀਲ ਕੀਤੀ ਹੈ ਕਿ ਆਲੇ ਦੁਆਲੇ ਦੇ ਪਿੰਡਾਂ ਵਾਲੇ ਲੋਕ ਸਾਡੇ ਲਈ ਖਾਣਾ ਲੈ ਕੇ ਨਾ ਪਹੁੰਚਣ। ਅੱਜ ਅਸੀਂ ਜਗਜੀਤ ਡੱਲੇਵਾਲ ਦੇ ਹੱਕ ਦੇ, ਹਾਲਾਂਕਿ ਉਹਨਾਂ ਦੇ ਹੱਕ ਦੇ ਵਿੱਚ ਨੇ, ਪਰ ਭੁੱਖ ਹੜਤਾਲ ਦੇ ਵਿੱਚ ਅੱਜ ਉਹਨਾਂ ਨਾਲ ਸ਼ਾਮਲ ਹੋ ਰਹੇ ਨੇ। ਪੂਰੇ ਦਿਨ ਦੀ ਭੁੱਖ ਹੜਤਾਲ ਹੈ। ਹੁਣ ਅਗਲੀ ਤਸਵੀਰ ਜੋ ਹੈ ਉਹ ਤੁਹਾਨੂੰ ਦਿਖਾਈਏ ਅਸੀਂ ਜਗਜੀਤ ਸਿੰਘ ਡੱਲੇਵਾਲ ਦੀ। ਜੀ ਹਾਂ, ਇਹ ਜਗਜੀਤ ਸਿੰਘ ਡੱਲੇਵਾਲ ਨੇ ਜਿਨ੍ਹਾਂ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਇਹ ਬੇਹੱਦ ਦਿਲ ਨੂੰ ਤੋੜਨ ਵਾਲੀ ਤਸਵੀਰ ਹੈ, ਕਿਉਂਕਿ ਇੱਕ ਬਜ਼ੁਰਗ ਕਿਸਾਨ ਆਗੂ ਕਈ ਦਿਨਾਂ ਤੋਂ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠਾ ਹੈ ਤੇ ਇੱਥੇ ਉਹਨਾਂ ਦੀ ਜੋ ਸਿਹਤ ਹੈ ਉਹ ਬੇਹੱਦ ਨਾਸਾਜ਼ ਹੁੰਦੀ ਜਾ ਰਹੀ ਹੈ। ਉਹਨਾਂ ਦਾ ਜੋ ਭਾਰ ਹੈ ਉਹ ਅੱਜ ਤੱਕ ਦੀ ਜੋ ਅਪਡੇਟ ਹੈ ਉਹ 9 ਕਿਲੋ ਤੱਕ ਘਟ ਗਿਆ। ਇਹ ਬੇਹੱਦ ਚਿੰਤਾਜਨਕ ਗੱਲ ਹੈ, ਕਿਉਂਕਿ ਇਸ ਦੇ ਨਾਲ ਨਾਲ ਸਿਰਫ ਭਾਰ ਹੀ ਨਹੀਂ ਘਟ ਰਿਹਾ, ਉਹਨਾਂ ਦੇ ਸਰੀਰ ਨੂੰ ਹੋਰ ਵੀ ਨੁਕਸਾਨ, ਹੋਰ ਵੀ ਸਮੱਸਿਆਵਾਂ ਆ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਜਿਵੇਂ ਹੀ ਉਹ ਬਾਰਡਰ ਤੇ ਬੈਠੇ ਹੋਏ ਨੇ, ਉਹਨਾਂ ਦੀ ਹਾਲਤ ਅੱਜ ਦੀ ਜੋ ਗੱਲ ਕੀਤੀ ਜਾ ਰਹੀ ਹੈ, ਅੱਜ ਉਹ ਬਿਲਕੁਲ ਉਹਨਾਂ ਦੇ ਜੋ ਪੈਰ ਦੀ ਮਾਲਿਸ਼ ਕੀਤੀ ਜਾ ਰਹੀ ਹੈ ਬਾਕੀ ਪ੍ਰਦਰਸ਼ਨਕਾਰੀ ਕਿਸਾਨਾਂ ਵੱਲੋਂ, ਕਿਉਂਕਿ ਉਹਨਾਂ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ, ਉਹ ਹਿਲ ਡੁੱਲ ਚੰਗੀ ਤਰ੍ਹਾਂ ਨਹੀਂ ਸਕ ਰਹੇ। ਕੱਲ ਵੀ ਇਹ ਦੇਖਿਆ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਸਾਰਾ ਦਿਨ ਆਪਣੇ ਟੈਂਟ ਦੇ ਵਿੱਚ ਹੀ ਪਏ ਰਹੇ। ਉਹ ਨਹਾਤੇ ਵੀ ਨਹੀਂ। ਉਹਨਾਂ ਨੇ ਹਾਲਾਂਕਿ ਭੁੱਖ ਹੜਤਾਲ ਤੇ ਨੇ, ਕਿਸੇ ਵੀ ਤਰ੍ਹਾਂ ਦਾ ਕੁਝ ਵੀ ਉਹਨਾਂ ਨੇ ਅੰਨ ਗ੍ਰਹਿਣ ਨਹੀਂ ਕੀਤਾ ਤੇ ਇਹ ਜੋ ਤਸਵੀਰ ਇਹ ਬੇਹੱਦ ਚਿੰਤਾਜਨਕ ਹੈ। ਇਹ ਤਸਵੀਰ ਸਰਕਾਰਾਂ ਨੂੰ ਵੀ ਫਿਕਰਾਂ 'ਚ ਪਾ ਰਹੀ। ਉਹ ਗੱਲ ਵੱਖ ਹੈ ਕਿ ਸਰਕਾਰ ਜੋ ਇਹ ਫਿਕਰ ਹੈ ਉਸ ਨੂੰ ਜ਼ਾਹਿਰ ਕਰਨ ਤੋਂ ਬਚ ਰਹੀ ਹੈ, ਪਰ ਇੰਨੇ ਵੱਡੇ ਕਿਸਾਨ ਆਗੂ ਨੂੰ ਜੇਕਰ ਕੁਝ ਹੋ ਜਾਂਦਾ ਤਾਂ ਇਸ ਦੀ ਜ਼ਿੰਮੇਵਾਰੀ ਕੌਣ ਲਏਗਾ? ਜਗਜੀਤ ਸਿੰਘ ਡੱਲੇਵਾਲ ਹਿਲ ਡੋਲਣ 'ਚ ਵੀ ਅਸਮਰੱਥ ਨਜ਼ਰ ਆ ਰਹੇ ਨੇ, ਇਸ ਕਰਕੇ ਹੀ ਉਹਨਾਂ ਦੇ ਪੈਰਾਂ ਦੀ ਮਾਲਿਸ਼ ਕੀਤੀ ਜਾ ਰਹੀ ਹੈ ਜੋ ਸਾਥੀ ਪ੍ਰਦਰਸ਼ਨਕਾਰੀ ਕਿਸਾਨ ਨੇ। ਉਹਨਾਂ ਦਾ ਜੋ ਇਲਾਜ ਹੈ ਡਾਕਟਰ ਸਵੈਮਾਨ ਸਿੰਘ, ਤੁਹਾਨੂੰ ਯਾਦ ਹੋਇਆ ਕਿ ਡਾਕਟਰ ਸਵੈਮਾਨ ਸਿੰਘ ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਦਿੱਲੀ ਦੇ ਸਿੰਘੂ ਬਾਰਡਰ ਤੇ ਲਗਾਤਾਰ 1 ਸਾਲ ਤੋਂ ਵੱਧ ਸਮੇਂ ਤੱਕ ਡਟੇ ਰਹੇ ਸਨ। ਉਹਨਾਂ ਦਾ ਪ੍ਰਦਰਸ਼ਨ ਕਰਨ ਦਾ ਤਰੀਕਾ ਇਹ ਸੀ ਕਿ ਉਹ ਕਿਸਾਨਾਂ ਦੀਆਂ ਜੋ ਸਿਹਤ ਸਮੱਸਿਆਵਾਂ ਨੇ ਉਹਨਾਂ ਨੂੰ ਦੂਰ ਕਰਨਗੇ। ਅਮਰੀਕਾ ਤੋਂ ਵਾਪਸ ਪਰਤੇ ਸੀ ਡਾਕਟਰ ਸਵੈਮਾਨ ਸਿੰਘ। ਅਮਰੀਕਾ ਦੇ ਵਿੱਚ ਡਾਕਟਰ ਦੇ ਵਜੋਂ ਆਪਣੀ ਸੇਵਾ ਨਿਭਾ ਰਹੇ ਸੀ, ਪਰ ਕਿਸਾਨਾਂ ਦਾ ਦਰਦ ਉਹਨਾਂ ਤੋਂ ਝੱਲਿਆ ਨਹੀਂ ਗਿਆ ਤੇ ਉਹ ਵਾਪਸ ਪੰਜਾਬ ਪਰਤੇ। ਪੰਜਾਬ ਤੋਂ ਬਾਅਦ ਉਹ ਦਿੱਲੀ ਦੇ ਬਾਰਡਰਾਂ ਤੇ ਗਏ ਤੇ ਹੁਣ ਵੀ ਡਾਕਟਰ ਸਵੈਮਾਨ ਸਿੰਘ ਖਨੌਰੀ ਬਾਰਡਰ ਤੇ ਕਈ ਦਿਨਾਂ ਤੋਂ ਡਟੇ ਹੋਏ ਨੇ ਤੇ ਲਗਾਤਾਰ ਉਹਨਾਂ ਦੀ ਨਜ਼ਰ ਜਗਜੀਤ ਸਿੰਘ ਡੱਲੇਵਾਲ ਤੇ। ਜਗਜੀਤ ਸਿੰਘ ਡੱਲੇਵਾਲ ਬਾਰੇ ਤੁਹਾਨੂੰ ਪਤਾ ਹੈ ਕਿ ਉਹਨਾਂ ਨੂੰ ਪਿਛਲੇ ਦਿਨਾਂ 'ਚ ਜਦੋਂ ਉਹਨਾਂ ਨੇ ਭੁੱਖ ਹੜਤਾਲ ਸ਼ੁਰੂ ਕਰਨੀ ਸੀ ਤਾਂ ਪੰਜਾਬ ਪੁਲਿਸ ਚੁੱਕ ਕੇ ਉਹਨਾਂ ਨੂੰ ਡੀਐਮਸੀ ਹਸਪਤਾਲ ਲੈ ਗਈ ਸੀ, ਪਰ ਕਿਸਾਨਾਂ ਦੇ ਦਬਾਅ ਤੋਂ ਬਾਅਦ ਉਹਨਾਂ ਨੂੰ ਛੱਡਣਾ ਪਿਆ ਤੇ ਮੁੜ ਕੇ ਉਹ ਕਿਸਾਨ ਅੰਦੋਲਨ ਵਾਲੀ ਥਾਂ ਤੇ ਪਹੁੰਚੇ ਤੇ ਉੱਥੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ। ਡਾਕਟਰ ਸਵੈਮਾਨ ਸਿੰਘ ਕਿਉਂਕਿ ਉਹਨਾਂ ਦੀ ਸਿਹਤ ਤੇ ਇੱਕ ਇੱਕ ਅਪਡੇਟ ਦਿੰਦੇ ਰਹੇ ਨੇ, ਉਹਨਾਂ ਦੀ ਸਿਹਤ ਤੇ ਬਰੀਕ ਨਜ਼ਰ ਰੱਖੀ ਹੋਈ ਉਹਨਾਂ ਨੇ, ਤਾਂ ਡਾਕਟਰ ਸਵੈਮਾਨ ਸਿੰਘ ਇਸ ਪੂਰੇ ਉਹਨਾਂ ਦੀ ਜੋ ਸਿਹਤ ਹੈ ਉਸ ਦੇ ਬਾਰੇ ਕੀ ਕਹਿੰਦੇ ਨੇ, ਉਹਨਾਂ ਦੀ ਚਿੰਤਾ ਕੀ ਹੈ, ਤੁਸੀਂ ਉਹਨਾਂ ਦਾ ਇਹ ਬਿਆਨ ਜ਼ਰੂਰ ਸੁਣੋ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਥਿਤੀ ਉਹੀ ਆ, ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ।
ਚੱਕਰ ਵੀ ਆਉਂਦੇ ਆ ਔਰ ਜਿਹੜੇ ਉਹਨਾਂ ਦੇ ਲਿਵਰ ਫੰਕਸ਼ਨ ਟੈਸਟ ਆ, ਉਹ ਵੀ ਵਧੇ ਆ। ਮਤਲਬ ਕਿ ਉਹਨਾਂ ਦੀਆਂ ਅੰਦਰੂਨੀ ਆਰਗਨਸ ਜਿਹੜੀਆਂ ਵਾ, ਉਹਨਾਂ ਦੇ ਉੱਤੇ ਅਸਰ ਪੈਣਾ ਸ਼ੁਰੂ ਹੋ ਗਿਆ। ਔਰ ਮੈਂ ਦੱਸ ਦਵਾਂ, ਜਿਹੜਾ ਨੁਕਸਾਨ ਸ਼ਾਇਦ ਹੋ ਰਿਹਾ, ਉਹ ਸ਼ਾਇਦ ਇਰਰਿਵਰਸੀਬਲ ਹੋਵੇ। ਮਤਲਬ ਕਿ ਜੇ ਕੱਲ੍ਹ ਉਹ ਆਪਣਾ ਭੁੱਖ ਹੜਤਾਲ ਤੋੜਦੇ ਵੀ ਆ, ਇਹ ਗੱਲ ਮੈਂ ਉਹਨਾਂ ਨੂੰ ਵੀ ਕਹੀ ਆ, ਹੋ ਸਕਦਾ ਕਿ ਉਹਨਾਂ ਦੀ ਜਿਹੜੀਆਂ ਆਰਗਨਸ ਆ ਰਿਕਵਰ ਨਾ ਕਰਨ। ਔਰ ਮੈਂ ਇਹ ਚੀਜ਼ਾਂ ਤੁਹਾਡੇ ਤੱਕ ਇਸ ਲਈ ਦੱਸ ਰਿਹਾ ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਕੱਲ੍ਹ ਕਹੋ ਕਿ ਸਾਨੂੰ ਤੇ ਪਤਾ ਹੀ ਨਹੀਂ ਸੀ। ਬਾਕੀ ਲੋਕ ਮੈਨੂੰ ਸਵਾਲ ਕਰਦੇ ਆ ਕਿ ਕਿੰਨੇ ਦਿਨ ਕੋਈ ਬੰਦਾ ਭੁੱਖ ਹੜਤਾਲ ਤੇ ਰਹਿ ਸਕਦਾ। ਮੈਂ ਦੱਸ ਦੇਵਾਂ, ਸਾਡੀ ਸਾਇੰਸ ਆਂਹਦੀ 7 ਦਿਨ। 7 ਦਿਨ ਤੋਂ ਬਾਅਦ ਕੁਝ ਵੀ ਹੋ ਸਕਦਾ। ਤੇ ਮੈਂ ਤੁਹਾਨੂੰ ਦੱਸ ਦੇਵਾਂ, 7 ਦਿਨ ਤੋਂ ਬਾਅਦ ਕੁਝ ਵੀ ਹੋ ਸਕਦਾ। ਇਹ ਨਾ ਹੋਵੇ ਕਿ ਅਸੀਂ ਆਪਣਾ ਆਗੂ ਗਵਾ ਲਈਏ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਥਿਤੀ ਉਹੀ ਆ, ਬਹੁਤ ਜ਼ਿਆਦਾ।
ਤਾਂ ਇੱਕ ਡਾਕਟਰ ਦੇ ਮੂੰਹੋਂ ਜਦੋਂ ਤੁਸੀਂ ਡਾਕਟਰ ਦੇ ਮੂੰਹੋਂ ਜਦੋਂ ਤੁਸੀਂ ਡੱਲੇਵਾਲ ਦੀ ਸਿਹਤ ਬਾਰੇ ਸੁਣਿਆ, ਤਾਂ ਇਹ ਬਿਲਕੁਲ ਚਿੰਤਾ ਵਾਲੀ ਗੱਲ ਇਸ ਕਰਕੇ ਹੈ ਕਿਉਂਕਿ ਬਜ਼ੁਰਗ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਤਬੀਅਤ ਇਸੇ ਤਰ੍ਹਾਂ ਖਰਾਬ ਹੁੰਦੀ ਰਹੀ। ਹੁਣ ਤੱਕ ਤਾਂ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦਾ ਜੋ ਭਾਰ ਹੈ ਉਹ 10 ਕਿਲੋ ਤੋਂ ਵੱਧ ਘਟ ਗਿਆ ਹੈ। ਤਾਂ ਇਸ ਉਮਰ ਦੇ ਵਿੱਚ ਭਾਰ ਲਗਾਤਾਰ ਘਟਣਾ ਇਹ ਬੇਹੱਦ ਚਿੰਤਾ ਦਾ ਵਿਸ਼ਾ ਹੈ। ਇਸ ਤੋਂ ਇਲਾਵਾ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੇ ਮਲਟੀ ਜੋ ਆਰਗਨ ਉਹ ਫੇਲੀਅਰ ਵੀ ਹੋ ਸਕਦਾ ਹੈ ਕਿਉਂਕਿ ਉਹ ਕੁਝ ਵੀ ਗ੍ਰਹਿਣ ਨਹੀਂ ਕਰ ਰਹੇ, ਕੁਝ ਵੀ ਨਹੀਂ ਖਾ ਰਹੇ, ਤੇ ਇਸ ਤੋਂ ਬਾਅਦ ਜੇ ਉਹਨਾਂ ਨੂੰ ਕੁਝ ਹੁੰਦਾ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਏਗਾ, ਇਸ ਦਾ ਜਵਾਬ ਕੌਣ ਦੇਵੇਗਾ? ਇਸ ਗੱਲ ਦੀ ਚਿੰਤਾ ਸਾਰਿਆਂ ਨੂੰ ਲੱਗੀ ਹੋਈ ਹੈ। ਤੁਹਾਨੂੰ ਪਤਾ ਕਿ ਕਿਸਾਨ ਕਿਹੜੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ। ਹੁਣ ਲਗਭਗ 1 ਸਾਲ ਹੋਣ ਵਾਲਾ ਹੈ ਸ਼ੰਭੂ ਤੇ ਖਨੌਰੀ ਬਾਰਡਰ ਤੇ। ਤੁਹਾਨੂੰ ਇੱਕ ਵਾਰ ਮੁੜ ਕੇ ਤੁਹਾਨੂੰ ਦੱਸਦੇ ਚੱਲੀਏ ਕਿ ਆਖਿਰਕਾਰ ਉਹ 13 ਮੰਗਾਂ ਕਿਹੜੀਆਂ ਨੇ ਜਿਨ੍ਹਾਂ ਤੇ ਮੁੱਖ ਤੌਰ ਤੇ ਨਜ਼ਰ ਰੱਖੀ ਗਈ ਹੈ। ਤਾਂ 13 ਮੰਗਾਂ ਬਾਰੇ ਦੱਸਣਾ ਜ਼ਰੂਰੀ ਹੈ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਨੂੰ ਇਸ ਬਾਰੇ ਘੱਟ ਜਾਣਕਾਰੀ ਕਿ ਆਖਿਰ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਬਾਰਡਰਾਂ ਤੇ ਧਰਨੇ ਦੇ ਰਹੇ ਨੇ। ਤਾਂ ਇੱਕ ਇੱਕ ਕਰਕੇ ਤੁਹਾਨੂੰ ਦੱਸਦੇ ਚੱਲੀਏ ਕਿ ਜੋ ਪਹਿਲੀ ਮੰਗ ਹੈ, ਉਸ ਦੇ ਮੁਤਾਬਕ ਕਿਸਾਨਾਂ ਦੀ ਸਭ ਤੋਂ ਪਹਿਲੀ ਮੰਗ ਜੋ ਸ਼ੁਰੂ ਤੋਂ ਹੀ ਕੀਤੀ ਜਾ ਰਹੀ ਹੈ ਕਿ ਜਿੰਨੀਆਂ ਵੀ ਫਸਲਾਂ ਨੇ ਉਹਨਾਂ ਦੇ ਉੱਪਰ ਐਮਐਸਪੀ ਦੇ ਉੱਪਰ ਉਹਨਾਂ ਦੀ ਖਰੀਦ ਦੀ ਜੋ ਗਰੰਟੀ ਦਾ ਕਾਨੂੰਨ ਹੈ ਉਸ ਨੂੰ ਬਣਾਇਆ ਜਾਵੇ। ਪਰ ਇਸ ਤੋਂ ਇਹ ਕਿਸਾਨਾਂ ਦਾ ਇਲਜ਼ਾਮ ਹੈ ਕਿ ਇਹ ਗੱਲ ਉਹਨਾਂ ਦੀ ਨਹੀਂ ਮੰਨੀ ਗਈ ਹੈ। ਨੰਬਰ 2 ਜਿਹੜੀ ਮੰਗ ਹੈ, ਡਾਕਟਰ ਸਵਾਮੀਨਾਥਨ ਰਿਪੋਰਟ ਦੇ ਆਧਾਰ ਤੇ ਫਸਲਾਂ ਦੀ ਕੀਮਤ ਤੈਅ ਹੋਏ, ਜੋ ਐਮਐਸਪੀ ਦਾ ਰੇਟ ਹੈ ਉਹ ਤੈਅ ਹੋਵੇ। ਉਹ ਵੀ ਨੰਬਰ ਦੂਜੀ ਅਹਿਮ ਜੋ ਮੰਗ ਕਿਸਾਨਾਂ ਦੀ ਉਹ ਹੈ ਜੋ ਪੂਰੀ ਨਹੀਂ ਕੀਤੀ ਗਈ, ਕਿਸਾਨ ਕਹਿੰਦੇ ਨੇ। ਨੰਬਰ 3, ਕਿਸਾਨ ਡੀਏਪੀ ਖਾਦ ਦੀ ਕਮੀ ਦੂਰ ਕੀਤੀ ਜਾਵੇ। ਇਹ ਵੀ ਮੁੱਖ ਮੰਗਾਂ ਵਿੱਚੋਂ ਇੱਕ ਹੈ ਕਿਉਂਕਿ ਜਦੋਂ ਵੀ ਡੀਏਪੀ ਖਾਦ ਦੀ ਲੋੜ ਪੈਂਦੀ ਹੈ ਉਦੋਂ ਪੰਜਾਬ ਹੋਵੇ, ਹਰਿਆਣਾ ਹੋਵੇ ਜਾਂ ਯੂਪੀ, ਵੈਸਟਰਨ ਯੂਪੀ ਹੋਵੇ, ਇਹਨਾਂ ਥਾਵਾਂ ਤੇ ਡੀਏਪੀ ਖਾਦ ਦੀ ਮੰਗ ਬੇਹੱਦ ਵੱਧ ਜਾਂਦੀ ਹੈ, ਕਿਸਾਨ ਖੱਜਲ ਖੁਆਰ ਹੁੰਦੇ ਨੇ। ਨੰਬਰ 4 ਮੰਗ ਹੈ ਕਿਸਾਨਾਂ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ ਤੇ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ। ਪੰਜਵੀਂ ਮੰਗ ਹੈ ਜ਼ਮੀਨ ਅਕਵਾਇਰ ਐਕਟ 2013 ਮੁੜ ਤੋਂ ਲਾਗੂ ਕੀਤਾ ਜਾਵੇ ਕਿਉਂਕਿ ਮੌਜੂਦਾ ਕਾਨੂੰਨ ਦੇ ਵਿੱਚ ਕਿਸਾਨਾਂ ਨੂੰ ਲੱਗਦਾ ਕਿ ਬਹੁਤ ਸਾਰੀਆਂ ਖਾਮੀਆਂ ਨੇ। ਨੰਬਰ 6 ਮੰਗ ਹੈ ਕਿਸਾਨਾਂ ਦੀ ਕਿ ਲਖੀਮਪੁਰ ਖੀਰੀ ਹਿੰਸਾ ਮਾਮਲੇ 'ਚ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ। ਪਹਿਲਾਂ ਤੁਹਾਨੂੰ ਯਾਦ ਹੈ ਕਿ ਜਦੋਂ ਮੋਦੀ ਸਰਕਾਰ ਸੀ ਉਸ ਵੇਲੇ, ਇਸ ਤੋਂ ਪਹਿਲਾਂ ਵਾਲੀ ਮੋਦੀ ਸਰਕਾਰ ਦੇ ਵਿੱਚ ਉਸ ਵੇਲੇ ਅਜੇ ਮਿਸ਼ਰਾ ਟੇਨੀ, ਉਹਨਾਂ ਦੇ ਪੁੱਤਰ ਵੱਲੋਂ ਕਿਸਾਨਾਂ ਦੇ ਉੱਪਰ ਥਾਰ ਗੱਡੀ ਚੜਾਈ ਗਈ ਸੀ, ਜਿਸ ਦਾ ਹਜੇ ਵੀ ਇਨਸਾਫ ਕਿਸਾਨ ਕਹਿੰਦੇ ਨੇ ਸਾਨੂੰ ਨਹੀਂ ਮਿਲਿਆ। ਨੰਬਰ 7, ਮੁਕਤ ਵਪਾਰ ਸਮਝੌਤੇ ਉੱਤੇ ਰੋਕ ਲਗਾਈ ਜਾਵੇ, ਕਿਸਾਨਾਂ ਦੀ ਇਹ ਵੀ ਮੰਗ ਹੈ। ਅੱਠਵੀਂ ਮੰਗ ਹੈ ਕਿਸਾਨਾਂ ਦੀ, ਇਸ ਪੂਰੇ ਪ੍ਰਦਰਸ਼ਨ ਦੇ ਦੌਰਾਨ ਉਹਨਾਂ ਦਾ ਇਹ ਕਹਿਣਾ ਹੈ ਕਿ ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਸਰਕਾਰੀ ਨੌਕਰੀਆਂ ਤੇ ਮੁਆਵਜ਼ਾ ਦਿੱਤਾ ਜਾਵੇ। ਸ਼ਹੀਦ ਕਿਸਾਨ ਅੰਦੋਲਨ ਕਰਨ ਵਾਲੇ ਜੋ ਪ੍ਰਦਰਸ਼ਨਕਾਰੀ ਨੇ, ਉਹਨਾਂ ਦਾ ਕਹਿਣਾ ਕਿ ਸ਼ਹੀਦ ਉਹ ਕਿਸਾਨ ਨੇ ਜਦੋਂ ਕਿਸਾਨ ਅੰਦੋਲਨ ਪਹਿਲਾਂ ਹੋਇਆ ਸੀ, ਉਸ ਵੇਲੇ ਜੋ ਦਿੱਲੀ ਦੇ ਸਰਹੱਦਾਂ ਤੋਂ ਵਾਪਸ ਪਰਤਦੇ ਹੋਏ ਆ, ਉਸ ਦੌਰਾਨ ਪ੍ਰਦਰਸ਼ਨ 'ਚ ਹਿੱਸਾ ਲੈਣ ਵਾਲੇ ਜਿਨ੍ਹਾਂ ਦੀ ਮੌਤ ਹੋਈ ਸੀ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਨੌਕਰੀ ਦਿੱਤੀ ਜਾਵੇ। ਬਿਜਲੀ ਸੋਧ ਬਿੱਲ ਜਿਹੜੀ ਹੈ 2020, ਉਸ ਨੂੰ ਰੱਦ ਕੀਤਾ ਜਾਵੇ, ਕਿਸਾਨਾਂ ਦੀ ਇਹ ਵੀ ਮੰਗ ਕੀਤੀ ਜਾ ਰਹੀ ਹੈ ਉਹਨਾਂ ਵੱਲੋਂ ਲਗਾਤਾਰ। ਇਹ ਮੁੱਖ ਮੰਗਾਂ ਦੇ ਵਿੱਚੋਂ ਇਹ ਵੀ ਇੱਕ ਮੁੱਖ ਮੰਗ ਹੈ। ਅੱਗੇ 10ਵੀਂ ਜੋ ਮੰਗ ਹੈ, ਉਸ ਦੇ ਵਿੱਚ ਮਨਰੇਗਾ ਰਾਹੀਂ ਹਰ ਸਾਲ ਲੋਕਾਂ ਨੂੰ ਕੰਮ ਤੇ 700 ਰੁਪਏ ਦਿਹਾੜੀ ਦਿੱਤੀ ਜਾਵੇ। 700 ਰੁਪਏ ਦਿਹਾੜੀ ਦੇ ਨਾਲ ਨਾਲ ਇਹ ਵੀ ਮੰਗ ਹੈ ਕਿ ਮਨਰੇਗਾ ਤਹਿਤ ਜੋ ਦਿਨ ਹੈ ਕੰਮ ਮੁਕੱਰਰ ਕੀਤੇ ਗਏ ਨੇ, ਦਿਨਾਂ ਨੂੰ ਵੀ ਵਧਾਇਆ ਜਾਵੇ, ਇਹ ਵੀ ਮੰਗ ਹੈ। 11ਵੀਂ ਮੰਗ ਹੈ, ਨਕਲੀ ਬੀਜ ਤੇ ਖਾਦ ਵਾਲੀਆਂ ਕੰਪਨੀਆਂ ਖਿਲਾਫ ਸਖਤ ਕਾਨੂੰਨ ਬਣੇ, ਇਹ ਵੀ ਇੱਕ ਕਿਸਾਨਾਂ ਦੀ ਅਹਿਮ ਮੰਗ ਹੈ। 12 ਨੰਬਰ ਜਿਹੜੀ ਮੰਗ ਹੈ, 12ਵੇਂ ਨੰਬਰ ਵਾਲੀ ਕਿਸਾਨਾਂ ਦੀ ਮੰਗ, ਉਸ ਦੇ ਮੁਤਾਬਕ ਮਿਰਚ, ਹਲਦੀ, ਮਸਾਲਿਆਂ ਤੇ ਕੌਮੀ ਕਮਿਸ਼ਨ ਦਾ ਗਠਨ ਹੋਵੇ, ਕਿਉਂਕਿ ਇਹ ਵੀ ਕੈਸ਼ ਕ੍ਰੌਪ ਚ ਆਉਂਦੀ ਹੈ ਤੇ ਇਸ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਚੰਗੀ ਕਮਾਈ ਹੋ ਸਕਦੀ ਹੈ, ਪਰ ਇਸ ਦਾ ਜੋ ਰੇਟ ਹੈ ਉਹ ਤੈਅ ਨਹੀਂ ਕੀਤਾ ਗਿਆ। ਸੰਵਿਧਾਨ ਦੀ ਜੋ ਪੰਜਵੀਂ ਸੂਚੀ ਲਾਗੂ ਕਰਕੇ ਆਦੀਵਾਸੀਆਂ ਦੀ ਜ਼ਮੀਨ ਦੀ ਲੁੱਟ ਬੰਦ ਕੀਤੀ ਜਾਵੇ, ਤਾਂ ਇਹ ਵੀ ਆਦੀਵਾਸੀਆਂ ਦੀ ਜ਼ਮੀਨਾਂ ਦਾ ਵੀ ਇੱਕ ਮਸਲਾ ਕਾਫੀ ਵੱਡਾ ਹੈ ਪੂਰੇ ਦੇਸ਼ ਦੇ ਵਿੱਚ, ਇਸ ਤਰ੍ਹਾਂ ਦੀ ਵੀ ਮੰਗ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਹ 13 ਮੁੱਖ ਮੰਗਾਂ ਨੇ ਜੋ ਕਿਸਾਨਾਂ ਨੇ ਵਾਰ-ਵਾਰ ਸਰਕਾਰ ਅੱਗੇ ਰੱਖੀ, ਪਰ ਕਿਸਾਨਾਂ ਦਾ ਇਲਜ਼ਾਮ ਹੈ ਕਿ ਸਰਕਾਰ ਇਹਨਾਂ ਮੰਗਾਂ ਨੂੰ ਪੂਰਾ ਨਹੀਂ ਕਰ ਰਹੀ। ਇਸ ਤੋਂ ਬਾਅਦ ਜੋ ਅੱਜ ਦੀ ਜੋ ਅਪਡੇਟ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪਿਛਲੇ 2 ਦਿਨ ਦੇ ਵਿੱਚ ਕਿਸਾਨਾਂ ਦਾ ਜੋ ਜੱਥਾ ਸੀ, 101 ਕਿਸਾਨਾਂ ਦਾ ਜੱਥਾ ਜਿਨ੍ਹਾਂ ਨੂੰ ਮਰਜੀਵੜੇ ਕਿਹਾ ਜਾਂਦਾ ਸੀ, ਉਹ ਹਰਿਆਣਾ ਦੇ ਰਾਹੀਂ ਦਿੱਲੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਸ਼ੰਭੂ ਬਾਰਡਰ ਤੇ ਉਹਨਾਂ ਨੂੰ ਵਾਰ-ਵਾਰ ਰੋਕਿਆ ਗਿਆ, ਹੰਝੂ ਗੈਸ ਦੇ ਗੋਲੇ ਚਲਾਏ ਗਏ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਪਰਤਣਾ ਪਿਆ। ਫਿਲਹਾਲ ਇਹ ਜਿਹੜਾ ਦਿੱਲੀ ਕੂਚ ਹੈ ਇਸ ਨੂੰ ਮੁਲਤਵੀ ਕੀਤਾ ਗਿਆ ਹੈ, ਪਰ ਅੱਗੇ ਦੀ ਕਾਰਵਾਈ ਕੀ ਹੋਏਗੀ, ਅੱਜ ਸ਼ਾਮ ਨੂੰ ਸ਼ੰਭੂ ਬਾਰਡਰ ਤੇ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਹੈ। ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਇਹ ਤੈਅ ਹੋਏਗਾ ਕਿ ਅੱਗੇ ਦੀ ਰਣਨੀਤੀ ਕੀ ਹੋਏਗੀ, ਕੀ ਕਿਸਾਨ ਅੱਗੇ ਵਧਣਗੇ ਜਾਂ ਲੰਬੇ ਦੌਰ ਦੇ ਲਈ ਫਿਰ ਤਿਆਰ ਰਹਿਣਗੇ ਇਸ ਅੰਦੋਲਨ ਨੂੰ ਅੱਗੇ ਵਧਾਉਣ ਦੇ ਲਈ। ਤਾਂ ਸ਼ਾਮ ਦਾ ਜੋ ਕਿਸਾਨਾਂ ਵੱਲੋਂ ਅਪਡੇਟ ਹੋਏਗੀ, ਇਹ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਹਾਜ਼ਰ ਹੋਵਾਂਗੇ।